ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ। ਤੂੰ ਤੇ ਮਹਾਨ ਸਾਗਰ ਦੀ ਤਰ੍ਹਾਂ, ਮੇਰੀ ਅਕਲ ਤੇ ਨਿੱਕਾ ਜਿਹਾ ਪਿਆਲਾ। ਚਲੋ ਇਹਦੇ ਤੇ ਇੱਕ ਮੈਂ ਛੋਟੀ ਜਿਹੀ ਗਾਥਾ ਤੁਹਾਨੂੰ ਸਰਵਣ ਕਰਾਵਾਂ। ਏਥਨ ਦੀ ਗੱਲ ਹੈ, ਢਾਈ ਹਜ਼ਾਰ ਸਾਲ ਪੁਰਾਣੀ, ਯੂਨਾਨ, ਏਥਨ ਸ਼ਹਿਰ, ਸਮੁੰਦਰ ਦੇ ਤੱਟ ਤੇ ਸੁਕਰਾਤ ਟਹਿਲ ਰਿਹਾ ਸੀ ਸ਼ਾਮ ਦੇ ਸਮੇਂ। ਰੋਣ ਦੀ ਆਵਾਜ਼ ਪਈ ਕਿਸੇ ਬੱਚੇ ਦੀ ਕੰਨਾਂ ਦੇ ਵਿੱਚ। ਮਹਾਂਪੁਰਖਾਂ ਦੇ ਹਿਰਦੇ ਬੜੇ ਕੋਮਲ ਹੁੰਦੇ ਨੇ। ਜਦੋਂ ਆਵਾਜ਼ ਆਈ ਉਧਰ ਚਲੇ ਗਏ। ਬੱਚਾ ਰੋ ਰਿਹਾ ਸੀ। ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗੇ, ਬੇਟਾ ਕਿਉਂ ਰੋ ਰਿਹਾ ਹੈ? ਉਹਦੇ ਹੱਥ 'ਚ ਪਿਆਲਾ ਸੀ। ਕਹਿੰਦਾ, ਬਹੁਤ ਦੇਰ ਦਾ ਇਸ ਸਮੁੰਦਰ ਨੂੰ ਮੈਂ ਪਿਆਲੇ 'ਚ ਭਰਨਾ ਚਾਹੁੰਦਾ, ਮੇਰੇ ਪਿਆਲੇ 'ਚ ਆ ਜਾਵੇ, ਪਰ ਮੈਂ ਥੱਕ ਗਿਆ, ਇਹ ਆਂਦਾ ਹੀ ਨਹੀਂ ਮੇਰੇ ਪਿਆਲੇ 'ਚ, ਬਚ ਜਾਂਦਾ। ਕਹਿੰਦੇ ਸੁਕਰਾਤ ਰੋਣ ਲੱਗ ਪਏ, ਹੇ ਪ੍ਰਭੂ, ਤੂੰ ਇਸ ਬੱਚੇ ਤੋਂ ਮੈਨੂੰ ਅਕਲ ਦਿਲਾਣੀ ਸੀ, ਵਾਕਈ ਸਾਗਰ ਪਿਆਲੇ 'ਚ ਨਹੀਂ ਆਵੇਗਾ, ਨਹੀਂ ਆਵੇਗਾ, ਨਹੀਂ ਆਵੇਗਾ। ਇੰਜ ਬੋਲੀ ਗਏ, ਨਹੀਂ ਆਵੇਗਾ, ਨਹੀਂ ਆਵੇਗਾ। ਹੇ ਪ੍ਰਭੂ, ਤੂੰ ਇਤਨਾ ਮਹਾਨ, ਮੇਰੀ ਅਕਲ ਇੱਕ ਨਿੱਕਾ ਜਿਹਾ ਪਿਆਲਾ, ਇਸ ਸਾਗਰ ਪਿਆਲੇ 'ਚ ਨਹੀਂ ਆਵੇਗਾ, ਨਹੀਂ ਆਵੇਗਾ। ਇੰਜ ਬੋਲੀ ਗਏ। ਤੇ ਬੱਚੇ ਨੇ ਸੁਣਿਆ ਮੈਨੂੰ ਕਹਿ ਰਿਹਾ, ਭਾਵੇਂ ਸੁਕਰਾਤ ਤੇ ਆਪਣੀ ਧੁਨ ਦੇ 'ਚ ਮਸਤ ਸਨ, ਇਹ ਸਾਗਰ ਪਿਆਲੇ 'ਚ ਨਹੀਂ ਆਏਗਾ, ਨਹੀਂ ਆਏਗਾ, ਨਹੀਂ ਆਏਗਾ। ਬੱਚੇ ਨੇ ਵੀ ਸੁਣ ਲਿਆ, ਵਾਕਈ ਇਹ ਸਾਗਰ ਪਿਆਲੇ 'ਚ ਨਹੀਂ ਆਏਗਾ। ਉਹਨੇ ਪਤਾ ਕੀ ਕੀਤਾ? ਸਮੁੰਦਰ ਦੇ ਨੇੜੇ ਜਾ ਕੇ ਨਾ ਪਿਆਲਾ ਚੁੱਕ ਕੇ ਮਾਰਿਆ ਸਮੁੰਦਰ ਦੇ 'ਚ। ਆਖਿਆ, ਜਾ ਸਾਗਰ, ਮੇਰੇ ਪਿਆਲੇ 'ਚ ਨਹੀਂ ਆਂਦਾ ਤੇ ਨਾ ਸਹੀ, ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ।
ਬੋਲੇ ਸੋ ਨਿਹਾਲ।
ਕਹਿੰਦੇ ਨੇ ਇਹ ਨੱਬੇ ਸਾਲ ਦਾ ਬੁੱਢਾ ਸੁਕਰਾਤ ਉਸ ਚਾਰ ਪੰਜ ਸਾਲ ਦੇ ਬੱਚੇ ਦੀ ਪੈਰੀ ਪੈ ਗਿਆ। ਆਖਿਆ, ਬੜੇ ਬੜੇ ਗ੍ਰੰਥ ਪੜ੍ਹ ਕੇ ਇਹ ਰਾਜ਼ ਨਹੀਂ ਲੱਭਿਆ, ਤੇਰੇ ਇਹਨਾਂ ਤੋਤਲੇ ਬੋਲਾਂ ਤੋਂ ਰਾਜ਼ ਲੱਭਿਆ। ਸਾਰੇ ਦਾ ਸਾਰਾ ਪ੍ਰਮਾਤਮਾ ਤੇ ਮੇਰੇ ਵਿੱਚ ਪ੍ਰਗਟ ਨਹੀਂ ਹੋ ਸਕਦਾ, ਪਰ ਮੈਂ ਸਾਰੇ ਦਾ ਸਾਰਾ ਉਸ ਵਿੱਚ ਲੀਨ ਹੋ ਸਕਦਾ, ਲੀਨ ਹੋ ਸਕਦਾ। ਗੱਲ ਸਮਝ ਆ ਗਈ, ਪਤਾ ਚੱਲ ਗਿਆ, ਰਾਜ਼ ਮਿਲ ਗਿਆ।